ਲਓ ਵੀ ਮਿੱਤਰੋ, ਕਰਤਾ ਚੇਤਕ ਨੇ ਧਮਾਕਾ, ਆਪਣਾ EV vehicle launch ਕਰਤਾ। ਹੁਣ ਦੇਖਦੇ ਆਂ ਬਾਜ਼ਾਰ ਦੇ ਵਿੱਚ।
ਲੁੱਕ ਵਾਈਜ਼ ਬਹੁਤ ਘੈਂਟ ਆ, ਬਹੁਤ ਜ਼ਬਰਦਸਤ। ਮਾਰਕੀਟ ਦੇ ਵਿੱਚ ਆ ਚੁੱਕੀ ਹੈਗੀ ਤੇ ਪੰਜਾਬ ਦੇ ਵਿੱਚ ਇਹ ਪਹਿਲਾ ਪੀਸ ਆਪਣਾ ਮਿੱਤਰ ਲੈ ਕੇ ਆਇਆ ਹੈਗਾ। ਚੇਤਕ ਨਾਮੀ ਬ੍ਰਾਂਡ ਹੈਗਾ, ਬਹੁਤ ਧੁੰਮਾਂ ਮਚਾਈਆਂ ਸੀਗੀਆਂ ਚੇਤਕ ਸਕੂਟਰ ਨੇ ਤੇ ਬਿਲਕੁਲ ਉਸੇ ਹੀ ਤਰ੍ਹਾਂ ਉਸੇ ਹੀ ਕੁਆਲਿਟੀ ਦੇ ਵਿੱਚ ਆਈ ਹੈ। ਐ ਮੰਨ ਕੇ ਚੱਲੋ ਵੀ ਚਾਰੇ ਪਾਸੇ ਇਹਨਾਂ ਨੇ ਜਿਹੜਾ ਹੈਗਾ ਗਾ ਮੈਟਲ ਲਾਇਆ ਗਾ। ਇਹ ਵੀ ਮੈਟਲ ਆ, ਆਹ ਵੀ ਮੈਟਲ ਆ, ਟੋਟਲ ਮੈਟਲ ਤੇ ਕੀਲੈਸ, ਬਿਲਕੁਲ ਕੀਲੈਸ ਹੈਗੀ ਤੇ ਟੱਚ ਸਕਰੀਨ ਹੈ ਤੇ ਮਿਰਰ ਵਗੈਰਾ ਤੁਸੀਂ ਦੇਖ ਸਕਦੇ ਹੋਗੇ ਕਿੰਨੇ ਘੈਂਟ ਹੈ, ਬਹੁਤ ਘੈਂਟ। ਕਲਰ ਬਹੁਤ ਜ਼ਬਰਦਸਤ ਆਏ ਨੇ, ਬਹੁਤ ਜ਼ਿਆਦਾ। ਬਾਕੀ ਚਲਾ ਕੇ ਦੇਖੀ ਹੈਗੀ, ਪਿਕਅਪ ਵਗੈਰਾ ਬਹੁਤ ਜ਼ਬਰਦਸਤ ਹੈਗੀ। ਅਲਾਏ ਵੀਲ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। ਤੇ ਬਾਕੀ ਇੱਕ ਚੀਜ਼ ਹੋਰ ਬਹੁਤ ਜ਼ਬਰਦਸਤ ਆ, ਇਹਨੂੰ ਤੁਸੀਂ ਨਾ ਜੱਜ ਨਹੀਂ ਕਰ ਸਕਦੇ ਵੀ ਇਹ EV ਹੈ, ਕਿਉਂਕਿ ਜਿਹੜੀ ਇਹਦੀ ਮੋਟਰ ਹੈਗੀ ਨਾ, ਉਹ ਬਿਲਕੁਲ ਤੁਹਾਨੂੰ ਇਹਦੇ ਇੰਜਨ ਵਾਂਗ ਕੀਤੀ ਹੈਗੀ ਵੀ ਇੰਜਨ ਹੈ। ਤੇ ਫੁੱਟ ਰੈਸਟ ਆ ਗਿਆ, ਇਹ ਐਕਸੈਸਰੀ ਦਾ ਪਾਰਟ ਹੈ। ਸੀਟ ਦਾ ਕੰਫਰਟ ਹੈਗਾ ਜਿਹੜਾ, ਉਹ ਵੀ ਬਹੁਤ ਜ਼ਬਰਦਸਤ ਆ। ਬਾਕੀ ਆ ਗਿਆ ਇਹਦਾ ਮਾੜਾ ਮੋਟਾ ਜਿਹੜਾ ਸਮਾਨ ਸਮੂਨ ਰੱਖਣ ਨੂੰ, ਤੇ ਆਹ ਜਿਹੜੀ ਹੁੱਕ ਦਿੱਤੀ ਇਹਨਾਂ ਨੇ ਬਹੁਤ ਜ਼ਬਰਦਸਤ, ਇਹਨੂੰ ਪ੍ਰੈਸ ਕਰੋ ਬਾਹਰ, ਇਹਦੇ ਤੇ ਤੁਸੀਂ ਮੈਕਸਿਮਮ 3 ਕਿਲੋ weight ਆ ਜਿਹੜਾ ਟੰਗ ਸਕਦੇ ਹੋਗੇ। ਤੇ ਆਹ ਇਹਦੇ ਬਟਨਸ ਆ ਗਏ ਸਾਰੇ, ਠੀਕ ਹੈ, ਇੰਡੀਕੇਟਰ ਵਗੈਰਾ ਦੇ ਆ ਗਏ, ਤੇ ਇਹਦੇ ਵਿੱਚ ਰਿਵਰਸ ਗੇਅਰ ਵੀ ਹੈਗਾ ਗਾ। ਤਕਰੀਬਨ ਓਲਾ ਨੂੰ ਟੱਕਰ ਦਿੰਦੀ ਹੈਗੀ, ਮੰਨ ਕੇ ਚੱਲੀਏ ਓਲਾ ਨੂੰ ਟੱਕਰ ਦਿੰਦੀ ਆ। ਤੇ ਬਾਕੀ ਹੁਣ ਮਾਰਕੀਟ ਦੇ ਵਿੱਚ ਨਵਾਂ ਨਵਾਂ ਪ੍ਰੋਡਕਟ ਆਇਆ ਗਾ, ਜਿਉਂ-ਜਿਉਂ ਚੱਲੂਗਾ ਉਸੇ ਤਰ੍ਹਾਂ ਹੀ ਇਹਦਾ ਰਿਵਿਊ ਮਿਲਦਾ ਰਹੂਗਾ। ਸੀਟ ਦਾ ਕੰਫਰਟ ਬਹੁਤ ਵਧੀਆ ਹੈਗਾ। ਇੱਥੇ ਤੁਸੀਂ ਚੇਤਕ ਦੀ ਬੈਜਿੰਗ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਬਣਾਈ, ਬਹੁਤ ਜ਼ਬਰਦਸਤ। ਫਿਰ ਵੀ ਆਪਾਂ ਤੁਹਾਨੂੰ ਰਿਵਿਊ ਦੇਵਾਂਗੇ ਇਹਦਾ, ਬਹੁਤ ਸੋਹਣਾ ਹੈ। ਬਾਕੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ।